ਮਾਰੂ ਮਹੱਲਾ ਪਹਿਲਾ। ਮੁੱਲ ਖਰੀਦੇ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਕੀ ਬਚਣੀ ਹਾਟ ਬਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਰਹਾਉ। ਮਾਂ ਲਾਲੀ ਪਿਓ ਲਾਲਾ ਮੇਰਾ, ਹੋ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੋ ਤੇਰੀ ਰਾਇਆ। ਪੀਓ ਤਾ ਪਾਣੀ ਆਣ ਮੀਰਾ, ਕਾਣੀ ਤਾ ਪੀਸਣ ਜਾਓ। ਪੱਖਾ ਫੇਰੀ ਪੈਰ ਮਲੋਵਾ, ਜਪਤ ਤਰਾ ਰਹਨਾਓ। ਲੂਣ ਹਰਾਮੀ ਨਾਨਕ ਲਾਲਾ, ਬਕਸੇ ਤੁਧ ਵਡਿਆਈ। ਆਦ ਜੁਗਾਦ ਦਇਆ ਪਤ ਦਾਤਾ, ਤੁਧ ਬਿਨ ਵੁਕਤ ਨ ਪਾਈ। ਮਾਰੂ ਮਹੱਲਾ ਪਹਿਲਾ। ਕੋਈ ਆਖੈ ਪੂਤਨਾ, ਕੋਈ ਕਹੇ ਬਿਤਾਲਾ। ਕੋਈ ਆਖੈ ਨਾਦਮੀ, ਨਾਨਕ ਵਿਚਾਰਾ। ਪਿਆ ਦੀਵਾਨਾ ਸਾਕਾ, ਨਾਨਕ ਬੋਰਾਨਾ। ਹਉ ਹਰ ਬਿਨ ਅਵਰ ਨ ਜਾਣਾ। ਰਹਾਉ। ਤਉ ਦੀਵਾਨਾ ਜਾਣੀਐ, ਜਾਪੈ ਦੀਵਾਨਾ ਹੋਈ। ਇਕ ਸਾਹਿਬ ਬਾਹਰਾ, ਦੂਜਾ ਅਵਰ ਨ ਕੋਇ। ਤਉ ਦੀਵਾਨਾ ਜਾਣੀਐ, ਜਾ ਏਕਾ ਕਾਰ ਕਮਾਈ। ਹੁਕਮ ਪਛਾਣੇ ਖਸਮ ਕਾ, ਦੂਜੀ ਅਵਰ ਸਿਆਣਪ ਕਾਈ। ਤਉ ਦੀਵਾਨਾ ਜਾਣੀਐ, ਜੇ ਸਾਹਿਬ ਧਰੇ ਪਿਆਰ। ਮੰਦਾ ਜਾਣੇ ਆਪ ਕੋ, ਅਵਰ ਭਲਾ ਸੰਸਾਰ। ਮਾਰੂ ਮਹੱਲਾ ਪਹਿਲਾ। ਇਸ ਧਨ ਸਰਬ ਰਿਆ ਭਰਪੂਰ, ਮਨ ਮੁਖ ਫਿਰੇ ਸੇ ਜਾਣੇ ਦੂਰ। ਸੋ ਧਨ ਵਕਰ ਨਾਮ ਹਿਰਦੇ ਹਮਾਰੇ, ਜਿਸ ਨੂੰ ਦੇਹ ਤਿਸੇ ਨਸਤਾਰੀ। ਰਹਾਉ। ਨਾਏ ਧਨ ਜਲੇ ਨਾ ਤਸਕਰ ਲੈ ਜਾਏ, ਨਾਹੀ ਉਹ ਧਨ ਡੂਬੇ, ਨਾ ਇਸ ਧਨ ਕੋ ਮਿਲੇ ਸਜਾਏ। ਇਸ ਧਨ ਕੀ ਦੇਖੋ ਵਡਿਆਈ, ਸਹਿਜੇ ਮਾਤਾ ਅਣਦਿਨ ਜਾਈ। ਇਕ ਬਾਤ ਅਨੂਪ ਸੁਣੋ ਨਰ ਭਾਈ, ਇਸ ਧਨ ਬਿਨ ਕਹੋ ਕਿਨੈ ਪਰਮਗਤ ਪਾਈ। ਭਣਤ ਨਾਨਕ ਅਕਾਤ ਕੀ ਕਥਾ ਸੁਣਾਈ, ਸਤਿਗੁਰ ਮਿਲੇ ਤਾ ਇਹੋ ਧਨ ਪਾਏ। ਸੂਹੀ ਮਹੱਲਾ ਪਹਿਲਾ। ਸੂਰ ਸਰ ਸੋਸਲੇ ਸੋਮ ਸਰ ਪੁਖਲੇ, ਜੁਗਤ ਕਰ ਮਰਤ ਸੋ ਸੁਣ ਬੰਦ ਕੇ ਜੈ। ਮੀਣ ਕੀ ਚੱਪਲ ਸੋ ਜੁਗਤ ਮਨ ਰਾਖੀਏ ਉਡੇ, ਨੈ ਹੰਸ ਨੈ ਕੰਦ ਛੀਜੈ। ਮੂੜੇ ਕਾਇਚੇ ਪਰਮ ਭੋਲਾ, ਨੈ ਚੀਨਿਆ ਪਰਮਾਨੰਦ ਬਰਾਗੀ ਰਹਾ। ਅਜਰ ਗੋ ਜਾਰ ਲੈ ਅਮਰ ਗੋ ਮਾਰ ਲੈ, ਪ੍ਰਾਤ ਤਜ ਛੋੜ ਤੋ ਅਮਿਓ ਪੀਜੈ। ਮੀਨ ਕੀ ਚੱਪਲ ਸੋ ਜੁਗਤ ਮਨ ਰਾਖੀਏ, ਉਡੇ ਨ ਹੰਸ ਨ ਕੰਦ ਛੀਜੈ। ਪਣਤ ਨਾਨਕ ਜਨੋ ਰਵੇ, ਜੀ ਹਰ ਮਨੋ ਮਨ ਪਵਨ ਸੋ ਅੰਮ੍ਰਿਤ ਪੀਜੈ। ਮੀਣ ਕੀ ਚਪਲ ਸੋ ਜੁਗਤ ਮਨ ਰਾਖੀਏ, ਉਡੇ ਨ ਹੰਸ ਨ ਕੰਧ ਛੀਜੈ। ਮਾਰੂ ਮਹੱਲਾ ਪਹਿਲਾ। ਮਾਇਆ ਮੋਏ ਨ ਮਨ ਮੂਵਾ, ਸਰ ਲਹਿਰੀ ਮੈਂ ਮਤ। ਬੋਹਿਤ ਜਲ ਸਿਰ ਤਰ ਟਿਕੈ, ਸਾਚਾ ਵਕਰ ਜਿਤ। ਮਾਣਕ ਮਣ ਮੈਂ ਮਣ ਮਾਰ ਸੇ, ਸੱਚ ਨਾ ਲਾਗੈ ਕਤ। ਰਾਜਾ ਤਖਤ ਟਿਕੈ ਗੁਣੀ, ਪੈ ਪਚਾਇਣ ਰਤ। ਬਾਬਾ ਸਾਚਾ ਸਾਹਿਬ ਦੂਰ ਨਾ ਦੇਖ, ਸਰਬ ਜੋਤ ਜਗ ਜੀਵਣਾ, ਸਿਰ ਸਿਰ ਸਾਚਾ ਲੇਖ ਰਹਾ। ਬ੍ਰਹਮ ਬਿਸੇ ਰਿਖੀ ਮੁਨੀ ਸ਼ੰਕਰ, ਇੰਦ ਤਪੇ ਪਿਕਾਰੀ। ਮਾਨੇ ਹੁਕਮ ਸੋਏ ਦਰ ਸਾਚੇ, ਆਕੇ ਮਰੇ ਅਪਾਰੀ। ਜੰਗਮ ਜੋਧ ਜਤੇ ਸੰਨਿਆਸੀ, ਗੁਰ ਪੂਰੇ ਵਿਚਾਰੀ।
ਬਿਨ ਸੇਵਾ ਫਲ ਕਬੋ ਨਾ ਪਾਵਸ, ਸੇਵਾ ਕਰਨੀ ਸਾਰੀ। ਨੇ ਧਨਿਆ ਧਨ ਨੇ ਗੁਰਿਆ ਗੁਰ, ਨੇ ਮਾਣਿਆ ਤੂੰ ਮਾਣ। ਅੰਦਲੇ ਮਾਲਕ ਗੁਰ ਪਕੜਿਆ, ਨਤਾਣਿਆ ਤੂੰ ਤਾਣ। ਹੋਮ ਜਪਾ ਨਹੀਂ ਜਾਣਿਆ, ਗੁਰਮਤਿ ਸਾਚ ਪਛਾਣ। ਨਾ ਬਿਨਾ ਨਾਹੀ ਦਰ ਢੋਈ, ਝੂਠਾ ਆਵਣ ਜਾਣ। ਸਾਚਾ ਨਾਮ ਸਲਾਹੀਏ, ਸਾਚੇ ਤੇ ਤ੍ਰਿਪਤ ਹੋਏ। ਗਿਆਨ ਰਤਨ ਮਨ ਮਾਂਜੀਐ, ਬੌੜ ਨਾ ਮੈਲਾ ਹੋਏ। ਜਬ ਲਗ ਸਾਹਿਬ ਮਨ ਵਸੈ, ਤਬ ਲਗ ਬਿਗਨ ਨ ਹੋਏ। ਨਾਨਕ ਸਿਰ ਤੇ ਛੂਟੀਐ, ਮਨ ਤਨ ਸਾਚਾ ਸੋਏ। ਮਾਰੂ ਮਹੱਲਾ ਪਹਿਲਾ। ਜੋਗੇ ਜੁਗਤ ਨਾਮ ਨਿਰਮਾਇਲ, ਤਾਂ ਕੀ ਮੈਲ ਨ ਰਾਤੀ। ਪ੍ਰੀਤਮ ਨਾਥ ਸਦਾ ਸੱਚ ਸੰਗੇ, ਜਨਮ ਮਰਨ ਗਤ ਬੀਤੀ। ਗੁਸਾਈ ਤੇਰਾ ਕਹਾ ਨਾਮ ਕੈਸੇ ਜਾਤੀ। ਜਾਤੋ ਭੀਤਰ ਮਹਿਲ ਬੁਲਾਵੇ, ਪੂਛੋ ਬਾਤ ਨਰੰਤੀ ਰਹਾ। ਬ੍ਰਹਮਣ ਬ੍ਰਹਮ ਗਿਆਨ ਇਸਨਾਨੀ, ਹਰ ਗੁਣ ਪੂਜੇ ਪਾਤੀ। ਏਕੋ ਨਾਮ ਏਕ ਨਰਾਇਣ, ਤ੍ਰਿਭਵਨ ਏਕਾ ਜੋਤੀ। ਰਾਗ ਮਾਰੂ ਮਹੱਲਾ ਪਹਿਲਾ ਘਰ ਪੰਜਵਾਂ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਐਣਸ ਜਾਗੈ ਨੀਂਦ ਨ ਸੋਵੈ, ਸੋ ਜਾਣੇ ਜਿਸ ਵੇਦਨ ਹੋਵੈ। ਪ੍ਰੇਮ ਕੇ ਲਾਗੀ ਲਗੇ ਤਨ ਭੀਤਰ, ਵੈਦ ਕੇ ਜਾਣੇ ਕਾਰੀ ਜੀਉ। ਜਿਸ ਨੂੰ ਸਾਚਾ ਸਿਫਤੀ ਲਾਈ, ਗੁਰਮੁਖ ਵਿਰਲੇ ਕਿਸੇ ਬੁਝਾਈ। ਅੰਮ੍ਰਿਤ ਕੀ ਸਾਰ ਸੋਈ ਜਾਣ, ਜੇ ਅੰਮ੍ਰਿਤ ਕਾ ਵਪਾਰੀ ਜੀਉ। ਰਹਾਉ। ਪਿਰ ਸੇਤੀ ਤਨ ਪ੍ਰੇਮ ਰਚਾਈ, ਗੁਰ ਕੈ ਸ਼ਬਦ ਤਤਾ ਚਿਤ ਲਾਇ। ਸਹਿਜ ਸੇਤੀ ਤਨ ਕਰੇ ਸੁਹੇਲੀ, ਤ੍ਰਿਸ਼ਨਾ ਤੇ ਕੰਨ ਵਾਰੀ ਜੀਉ। ਸਹਿਸਾ ਤੋੜੇ ਭਰਮ ਚੁਕਾਈ, ਸਹਿਜੇ ਸਿਫਤ ਧੁਨਕ ਚੜਾਈ। ਗੁਰ ਕੇ ਸ਼ਬਦ ਮਰੇ ਮਨ ਮਾਰੀ, ਸੁੰਦਰ ਜੋਗਾ ਧਾਰੀ ਜੀਉ। ਹਉਮੈ ਜਲਿਆ ਮਨੋ ਵਸਾਰੀ, ਜਮਪੁਰ ਵਜੀ ਖੜਕ ਕਰਾਰੀ। ਅਬ ਕੈ ਕਹਿਆ ਨਾਮ ਨਾ ਮਿਲਈ, ਤੂੰ ਸੋ ਜੀਅੜੈ ਭਾਰੀ ਜੀਉ। ਮਾਇਆ ਮਮਤਾ ਪਵੇ ਖਿਆਲੀ, ਜਮਪੁਰ ਫਸ ਗਿਆ ਜਮ ਜਾਲੀ। ਹੇਤ ਕੇ ਬੰਧਨ ਤੋੜ ਨਾ ਸਕੈ, ਤਾ ਜਮ ਕਰੇ ਖੁਮਾਰੀ ਜੀਉ। ਨਾਹੁ ਕਰਤਾ ਨਾ ਮੈਂ ਕੀਆਂ, ਅੰਮ੍ਰਿਤ ਨਾਮ ਸਤਿਗੁਰੂ ਦੀਆ। ਜਿਸ ਨੂੰ ਦੇ ਤਿਸੇ ਕਿਆ ਚਾਰਾ, ਨਾਨਕ ਸਰਨ ਤੁਮਾਰੀ ਜੀਉ। ਨਾਉ ਕਰਤਾ ਨਾ ਮੈਂ ਕੀਆਂ, ਅੰਮ੍ਰਿਤ ਨਾਮ ਸਤਿਗੁਰੂ ਦੀਆ। ਜਿਸ ਨੂੰ ਦੇ ਤਿਸੇ ਕਿਆ ਚਾਰਾ, ਨਾਨਕ ਸਰਨ ਤੁਮਾਰੀ ਜੀਉ।